बन की बात है हाँ, बन की बात है। ओ भैन तो बराबर हैंडल सवारियां ले बैठा ना। यहाँ बराबर जुआड़ लगे हो भैन।
ਉਧਰ ਬਹੁਤ ਬੜਾ ਧੰਨਵਾਦ ਮੈਂ ਕਰਾਂਗਾ ਔਰ ਸਰਦਾਰ ਗੁਰਭੇਜ ਸਿੰਘ ਜੀ ਗਿੱਲ ਦਮਦਮਾ, ਜ਼ਿਲ੍ਹਾ ਪਾਰਸ਼ਦ ਜ਼ੋਨ ਨੰਬਰ ਅੱਠ ਰਾਣੀਆਂ, ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਪੂਰੀ ਮਿੱਤਰ ਮੰਡਲੀ ਵੀ ਕਹਿੰਦੇ ਆਈ ਹੈ ਨਾਲ ਰੀਵਨ ਦੀ।
ਹੋ ਲਿਆ ਪਾਣੀ।
ਇੱਕ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਜਦੋਂ ਆਹ ਮੁਕਾਬਲਾ ਸਮਾਪਤ ਹੋ ਗਿਆ, ਉਸ ਤੋਂ ਬਾਅਦ ਰੀਬਨ ਕਟਾਂਗੇ ਤੇ ਰੀਬਨ ਤੋਂ ਬਾਅਦ ਜਿੰਨਾ ਚਿਰ ਗਰਾਊਂਡ ਕਲੀਅਰ ਨਹੀਂ ਹੁੰਦਾ, ਉਹਨਾਂ ਚਿਰ ਆਪਾਂ ਜਿਹੜਾ ਸ਼ੁਰੂ ਨਹੀਂ ਕਰਾਉਣਾ। ਉਧਰ ਸਾਡਾ ਵੀਰ ਅਰਮਾਨ ਭੰਗੂ, ਉਹਨੇ ਇੱਥੇ ਆਉਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅਰਮਾਨ ਭੰਗੂ ਭਰਾ ਸਾਡਾ ਇੱਥੇ ਆਉਣ ਤੇ ਬਹੁਤ ਵੱਡਾ ਧੰਨਵਾਦ ਹੈ। ਆਓ ਸਾਹਮਣੇ ਦੇਖੋ ਵੀ ਮੁਕਾਬਲਾ ਸਖਤ ਹੋ ਗਿਆ,
ਇੱਕ ਇੱਕ ਸਾਈਡ ਜਿੱਤ ਗਏ ਬਾਈ ਦੋਨੇ ਟਰੈਕਟਰ।
ਬਰਾਬਰ ਹੋ ਗਿਆ ਹੈ। ਯਾਰ ਪਹਿਲਾ ਨਾਮ, ਇੱਕੀ ਹਜ਼ਾਰ ਦੂਜਾ ਤੇ ਇਕਵੰਜਾ ਸੌ ਤੀਜਾ ਬਾਈ ਸੁਖਜੀਤ ਨੰਬਰਦਾਰ, ਨਾਲ ਸਾਡਾ ਲੱਖਾ ਸਿੱਧੂ, ਰਣਜੀਤ ਸਿੱਧੂ ਖਾਲਸਾ, ਅਰਜਨ ਗਨਾਰਾ, ਅਮਨਦੀਪ ਖੈਰਵਾ ਤੇ ਜਸਵੀਰ ਸਿੰਘ ਸੀਰਾ ਧਾਰੀਆ।
ਕਾਕਾ ਜਿੱਤ ਗਿਆ ਕਹਿੰਦੇ ਕਾਕਾ।
ਕਹਿੰਦੇ ਅੱਜ ਚਾਵਲ ਤੇ ਗੱਲਬਾਤ ਕਿਤੇ ਝੋੜ ਨਾਲ ਪਿੰਡ ਵਿੱਚ ਟਿਕਾਣੇ ਲੱਗੀ ਪਈ ਹੈ। ਮੌਸਮ ਵੀ ਵਧੀਆ ਹੁੰਦਾ ਜਾ ਰਿਹਾ ਹੈ। ਬਾਬੇ ਨੇ ਮਿਹਰ ਕੀਤੀ ਹੈ ਕਿਉਂਕਿ ਮੁੰਡਿਆਂ ਨੇ ਮਿਹਨਤ ਕੀਤੀ ਹੈ ਘੱਟੋ ਘੱਟ ਚਾਲੀ ਪੰਤਾਲੀ ਦਿਨ ਤੇ ਫੇਰ ਜਾ ਕੇ ਆਹ ਦਿਨ ਦੇਖਣ ਨੂੰ ਮਿਲਿਆ। ਔਰ ਸੋਨਾਲੀਕਾ ਵਾਲੇ ਨੇ ਕਹਿੰਦੇ ਸਿਰਾ ਕਰਾਤਾ, ਸੋਨਾਲੀਕਾ ਵਾਲੇ ਨੇ ਸਿਰਾ ਕਰਾਤਾ ਮੇਰੇ ਵੀਰੋ। ਇਹ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ।
ਹੇ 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 ਔਰ ਸੋਨਾਲੀਕਾ ਵਾਲਾ ਸਿਰਾ ਕਰਾ ਗਿਆ ਚੋਬਰ। ਔਰ ਸੱਚੇ ਪਾਤਸ਼ਾਹ ਦੀ ਕਿਰਪਾ, ਕਦੇ ਠੰਡ ਔਰ ਕਦੇ ਛਾਂ, ਕਦੇ ਧੁੱਪ, ਲੈ ਵੀ ਸਾਰਾ ਕੁਝ ਹੀ ਹੋਣਾ। ਅੱਜ ਮੇਲਾ ਸ਼ਾਮ ਤੱਕ ਚੱਲਣਾ।
ਗੁਰਭੇਜ ਸਿੰਘ ਜੀ ਗਿੱਲ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਆਮ ਆਦਮੀ ਪਾਰਟੀ ਹਲਕਾ ਰਾਣੀਆਂ, ਵਿਸ਼ੇਸ਼ ਤੌਰ ਤੇ ਆਏ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਸਾਡਾ ਛੋਟਾ ਵੱਡਾ ਵੀਰ ਹੈ ਹੈਪੀ ਰਾਣੀਆਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜੋ ਸੁਬਾਹ ਤੋਂ ਲੈ ਕੇ ਹਾਜ਼ਰੀ ਭਰ ਰਿਹਾ, ਉਹਦਾ ਵੀ ਧੰਨਵਾਦ ਹੈ। ਇਧਰ ਵੀ ਕਹਿੰਦੇ ਮੁਕਾਬਲਾ ਚੋਟੀ ਦਾ ਮੇਰੇ ਮਿੱਤਰੋ। ਆਓ ਦੇਖੀਏ ਵੀ ਲੈ ਵੀ ਦੇਖੀ ਕਰਦੇ ਗੱਲ ਫਿਰ।
ਲਓ ਸਾਹਮਣੇ ਦੋਲੇ ਪਾਸੇ ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ ਔਰ ਸਰਦਾਰ ਕਹਿੰਦੇ ਗੁਰ ਗੁਰਭੇਜ ਸਿੰਘ ਜੀ ਗਿੱਲ ਦਮਦਮਾ ਵਿਸ਼ੇਸ਼ ਤੌਰ ਤੇ ਪਹੁੰਚੇ ਇੱਥੇ, ਆਇਆਂ ਨੂੰ ਜੀ ਨੂੰ ਆਖਾਂਗਾ ਮੈਂ। ਪੂਰੀ ਮਿੱਤਰ ਮੰਡਲੀ ਜਿਹੜੇ ਪਹੁੰਚੀ ਹੋਈ ਹੈ ਔਰ ਬਹੁਤ ਵੱਡਾ ਨਾਮ ਹੈ। ਇਧਰਲੇ ਪਾਸੇ ਆਓ, ਇੱਥੇ ਰੱਖ, ਇੱਥੇ ਰੱਖ, ਜਿੱਥੇ ਮਰਜ਼ੀ ਰੱਖ ਮੰਗੇ ਬਾਈ ਇਹਨੂੰ ਤੇ ਬਾਹਰ ਰੱਖੋ, ਗੱਲ ਹੋਈ ਪਈ ਹੈ। ਆਓ ਕਰਤਾ ਸਾਈਡ ਤੇ, ਇੱਕ ਪਾਸੇ ਲਾਤਾ ਕਿਤੇ ਟਰੈਕਟਰ ਉਹਨੇ ਤੇ। ਹੁਣ ਹੁਣ ਦਾ ਵੀ ਇੱਥੇ ਪਹੁੰਚਣ ਤੇ ਮੈਂ ਮੋਸਟ welcome ਜੀਆਂ ਨੂੰ ਆਖਾਂਗਾ ਔਰ ਗੱਲਾਂ ਹੋਣਗੀਆਂ ਜਿਹੜੀਆਂ ਨਾ ਚਲਾਓ ਜੀ ਮੁਕਾਬਲਾ। ਹਾਂਜੀ ਮੰਗੇ ਬਾਈ।
ਥੋੜੇ ਸਮੇਂ ਤੱਕ ਪਤਾ ਲੱਗ ਜਾਣਾ ਹੈ। ਉਸ ਤੋਂ ਬਾਅਦ ਅਠਾਈ ਨੰਬਰ ਹਰਮਨ ਬਵੰਜਾ ਦਸ। ਮੇਰੇ ਮਿੱਤਰੋ, ਆਓ ਸਾਹਮਣੇ ਦੇਖਾਂਗੇ, ਇਹ ਮੁਕਾਬਲਾ ਝੋਟੀ ਦਾ ਹੈ।
ਕਰੀ ਬਾਈ ਮਗਰ ਬਾਈ ਨੂੰ।
ਓ ਬੱਲੇ ਸੰਦੀਪ, ਨਹੀਂ ਉਹ ਹਿੱਸਾ ਮੁੰਡੇ ਨੇ ਸਲਾਈਸਰ ਵੀ ਵੱਖਰਾ ਲਾਇਆ ਹੋਇਆ, ਧੂਆਂ ਰੋਡ ਕਰਤਾ, ਗੱਲ ਸਿਰਾ ਲਾਈ ਜਾਂਦਾ। ਇਹ ਆ ਸੰਦੀਪ ਕਲੱਬ ਦਾ ਪ੍ਰਧਾਨ। ਅਰਜਨ ਦੇ ਟਾਇਰ ਜਮਾ ਥੱਲੇ ਨਹੀਂ ਲੱਗਦੇ। ਤਾੜੀ ਮਾਰੋ ਬਈ ਯਾਰ ਮੁੰਡੇ ਦੇ ਨਾਂ ਦੀ, ਪ੍ਰਧਾਨ ਦੇ ਨਾਂ ਦੀ। ਬੱਲੇ ਬੱਲੇ, ਇਹ ਆ ਝੋੜ ਨਾਲੀ ਦਾ ਮੇਲਾ ਅੱਜ ਸਿਰਾ ਹੋ ਜਾਣਾ, ਸਿਰਾ ਹੋਈ ਜਾਂਦਾ। ਜਿਵੇਂ ਜਿਵੇਂ ਸ਼ਾਮ ਹੋਊਗੀ ਉਵੇਂ ਸਿਰਾ ਲੱਗ ਜਾਣਾ ਮੇਰੇ ਵੀਰੋ, ਗੱਲ ਟਿਕਾਣੇ ਲੱਗ ਜਾਣੀ ਆ। ਸਾਰੀ ਸੰਗਤ ਦਾ ਬਹੁਤ ਧੰਨਵਾਦ।
ਨੂੰ ਕਦੇ ਤੱਤੀਆਂ ਹਵਾਵਾਂ, ਰੱਬਾ ਰੱਖੀ ਤੂੰ ਬਣਾ ਕੇ ਸਦਾ ਟੌਰ ਨਵਾਬੀ, ਚੜ੍ਹਦੀ ਕਲਾ ਦੇ ਵਿੱਚ ਸਦਾ ਰਹਿਣੇ ਪੰਜਾਬੀ, ਚੜ੍ਹਦੀ ਕਲਾ ਦੇ ਵਿੱਚ ਸਦਾ ਰਹਿਣੇ ਪੰਜਾਬੀ।
ਚੱਲ ਸੰਦੀਪ ਪ੍ਰਧਾਨ ਆ ਕਲੱਬ ਦਾ ਸੰਦੀਪ, ਬੱਲੇ ਬੱਲੇ, ਤਾੜੀ ਮਾਰ ਲਓ ਮੇਰੇ ਵੀਰੋ, ਤਾੜੀ ਮਾਰ ਲਓ। ਇਹ ਆ ਸੰਦੀਪ ਸੱਤ ਸੌ ਪੈਂਤੀ ਵਾਲਾ, ਅਰਜਨ ਨੂੰ ਵਕਤ ਪਈ ਖੜਾ, ਅਰਜਨ ਦੇ ਟਾਇਰ ਨਹੀਂ ਥੱਲੇ ਲੱਗਣ ਦਿੰਦਾ। ਉਹ ਤਾੜੀ ਠੋਕ ਕੇ ਮਾਰ ਦੋ, ਰੌਲਾ ਰੱਪਾ। ਇਹ ਆ ਸੰਦੀਪ ਪ੍ਰਧਾਨ ਆ ਕਲੱਬ ਦਾ, ਦਿਲੋਂ ਧੰਨਵਾਦ ਕਰਦੇ ਹਾਂ, ਸੱਤ ਸੌ ਪੈਂਤੀ ਦੇ ਉੱਤੇ ਬੈਠਾ ਹੋਇਆ।
ਲਓ, ਸੰਦੀਪ ਪ੍ਰਧਾਨ ਨੇ ਕਹਿੰਦੇ ਪਹਿਲਾ ਰਾਉਂਡ ਜਿੱਤ ਲਿਆ। ਉਧਰਲੇ ਪਾਸੇ ਸਰਦਾਰ ਗੁਰਭੇਜ ਸਿੰਘ ਜੀ ਗਿੱਲ ਵੱਲੋਂ ਦੋਨਾਂ ਬੁਲਾਰਿਆਂ ਦੇ ਲਈ ਵੱਡੇ ਮਾਣ ਆ ਗਏ ਨੇ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਦੇਖਾਂਗੇ ਆਪਾਂ ਇਧਰਲੇ ਪਾਸੇ। ਆਹ ਬੱਲੇ ਬੱਲੇ ਹੋ ਗਈ ਕਿਹੜੇ ਗਰਾਊਂਡ ਦੇ ਵਿੱਚ, ਆਹ ਬੱਲੇ ਬੱਲੇ ਹੋ ਗਈ ਕਿਹੜੇ ਗਰਾਊਂਡ ਦੇ ਵਿੱਚ। ਗਰਾਊਂਡ ਕਰਾਂਗੇ ਕਲੀਅਰ, ਫਿਰ ਮੁਕਾਬਲਿਆਂ ਦੀ ਕਰਵਾਵਾਂਗੇ ਆਪਾਂ ਸ਼ੁਰੂਆਤ। ਗੋਰਾ ਝੋੜ ਵਾਲਾ ਭਰਾ ਸਾਡਾ। ਹਾਂ, ਇਧਰ ਕਾਕੇ ਝੋੜ ਕੋਲੇ ਸਕੈਨਰ ਵੀ ਆਪਣਾ।
ਕੋਈ ਡਿਊਟੀ ਨਹੀਂ। ਲਓ, ਮੁਕਾਬਲਾ ਕਹਿੰਦੇ ਸ਼ੁਰੂ ਹੋਣ ਲੱਗਿਆ। ਐਨ ਦੇਖਾਂਗੇ ਕਿਹੜੇ ਵੜੇਵੇਂ ਖਾਣੀ ਨੇ ਨਿੱਤਰਨਾ। ਦੇਖਾਂਗੇ ਦੋ ਖਿਡਾਰੀਆਂ ਦੇ ਦਰਮਿਆਨ, ਦੋ ਟਰੈਕਟਰ, ਇੱਕ ਪਾਸੇ ਕਹਿੰਦੇ ਐਚ ਐਮ ਟੀ ਪੈਂਤੀ ਬਾਈ ਤੇ ਦੂਸਰੇ ਪਾਸੇ ਕਹਿੰਦੇ ਬਵੰਜਾ ਦਸ। ਐਨ ਕਹਿੰਦੇ ਜ਼ੋਰ ਲੱਗਿਆ ਪਿਆ ਮੇਰੇ ਮਿੱਤਰੋ।
ਬੱਲੇ ਬੱਲੇ ਹੋਈ ਪਈ ਆ, ਇੱਕ ਪਾਸੇ ਬਵੰਜਾ ਦਸ ਆ, ਇੱਕ ਪਾਸੇ ਸ਼ਹੀਦਾਂ ਵਾਲੀ ਭਜਨ ਦਾ ਟਰੈਕਟਰ ਆ। ਗੱਲ ਵੱਖਰੀ ਹੋਣੀ ਆ ਮੇਰੇ ਵੀਰਿਓ, ਜਮਾਂ ਭੂਕਣੇ ਚ ਜਵਾਨੀ ਵਾਲੀ ਪਈ ਆ, ਜਮਾਂ ਤੰਦੂਰ ਚ। ਬਾਈ ਗਾਣੇ ਨਾ ਲਾਈ ਯਾਰ। ਬਹੁਤ ਵਧੀਆ ਕਹਿੰਦੇ ਟੋਚਨ ਚੱਲ ਰਹੇ ਆ, ਤਾੜੀ ਮਾਰੋ ਬਈ ਯਾਰ, ਅੱਜ ਸਿਰਾ ਹੋਇਆ ਪਿਆ ਮੇਰੇ ਵੀਰੋ।
ਟਰੈਕਟਰ ਪੈਂਤੀ ਬਾਈ ਹੈ।
ਲਓ, ਤਾੜੀ ਜ਼ੋਰਦਾਰ ਮਾਰ ਦਿਓ ਜੇ ਸਵਾਦ ਆ ਰਿਹਾ, ਜੇ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਧੀਆ ਲੱਗੇ, ਜ਼ੋਰਦਾਰ ਤਾੜੀ ਮਾਰ ਦਿਓ। ਦਰਸ਼ਕ ਵੀਰਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਸੱਤ ਨੰਬਰ ਟਰੈਕਟਰ ਧਰਮਵੀਰ ਆਰ ਐਕਸ ਸੱਠ ਤੇ ਬਾਰਾਂ ਨੰਬਰ ਸਾਡੇ ਬਾਈ ਵਰਲਡ ਵਾਰ ਗਰੁੱਪ ਵਾਲੇ ਅੱਠ ਸੌ ਪਚਵੰਜਾ, ਇਹ ਵੀ ਟਰੈਕਟਰ ਤਿਆਰ ਰਹਿਣਗੇ। ਪਰ ਇਧਰਲੇ ਪਾਸੇ ਆਹ ਫੂਕਣੇ ਤੇ ਠਿਆਨੀ ਕਹਿੰਦੇ ਫਸੀ ਪਈ।
ਦਰਸ਼ਕਾਂ ਦਾ ਵੀ ਠਾਠਾ ਮਾਰਦਾ ਕਾਠਾ ਮੇਰੇ ਮਿੱਤਰੋ। ਉਧਰਲੇ ਪਾਸੇ ਸਾਡਾ ਬਾਈ ਕਾਕਾ, ਜਿਹਨੇ ਗੇਮ ਕੀਤੀ ਸੀ, ਉਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਗੇੜਾ ਲਾ ਰਿਹਾ। ਉਹ ਬਾਈ ਦਾ ਵੀ ਆਪਾਂ ਮਾਣ ਤੇ ਸਨਮਾਨ ਜਿਹੜਾ ਜ਼ਰੂਰ ਕਰਨਾ।
ਬੱਲੇ ਬੱਲੇ, ਉਧਰੋਂ ਫੇਰ ਵੇਖੋ ਜੌਂਡੀਅਰ, ਮਸ਼ਹੂਰ ਜੀ ਕੰਪਨੀ।